ਇੱਥੇ ਨਵਾਬ ਕਪੂਰ ਸਿੰਘ ਨੇ ਇੱਟ ਰੱਖੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ। ਇਹ ਨਵਾਬ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਇਹ ਝੁੰਡਾ ਪਾਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ। ਇਹ ਉਸਾਰੀ ਉਸ ਸਮੇਂ ਹੋ ਰਹੀ ਹੈ। ਇੱਧਰ ਜਹਾਨ ਖਾਨ ਚੜ੍ਹ ਕੇ ਆਇਆ ਹੈ। ਭਾਈ ਦੇਸਰਾਜ ਜੀ ਸੁਰ ਸਿੰਘ ਦੇ ਰਹਿਣ ਵਾਲੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨਵਾਬ ਕਪੂਰ ਸਿੰਘ ਨੇ ਇਹ ਸੇਵਾਵਾਂ ਉਹਨਾਂ ਨੂੰ ਸੌਂਪ ਕੇ ਆਪ ਜਹਾਨ ਖਾਨ ਦੇ ਟਾਕਰੇ ਤੇ ਗਏ ਨੇ ਗਏ ਨੇ ਇਹ ਤੋਂ ਹਥਿਆਰ ਲਏ ਆਏ ਜਦੋਂ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ। ਮੁੜ ਕੇ ਇੱਥੇ ਆਏ ਨੇ ਜਦੋਂ ਸੋਢੀ ਸੁਲਤਾਨ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨਵਾਬ ਕਪੂਰ ਸਿੰਘ ਜੀ, ਜਿੱਥੇ ਆਪਾਂ ਬੈਠੇ ਆ ਤਖਤ ਸ੍ਰੀ ਅਕਾਲ ਤਖਤ ਸਾਹਿਬ, ਆਈਆਂ ਨੇ ਜਦੋਂ ਬਾਰਾਂ ਦੀਆਂ ਬਾਰਾਂ ਮਿਸਲਾਂ। ਹੁਣ ਇਹਨਾਂ ਸੋਚਿਆ ਕਿਉਂ ਨਾ ਸਰਹੰਦ ਨੂੰ ਫਤਿਹ ਕਰਕੇ ਉੱਥੇ ਸਿੱਖ ਰਾਜ ਦਾ ਝੰਡਾ ਗੱਡਿਆ ਜਾਵੇ। ਇਸ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਇਹ ਚੜ੍ਹ ਕੇ ਆਏ, ਕਹਿ ਲਈਏ ਕਿ ਨੀਂਹ ਬਾਬਾ ਬੰਦਾ ਸਿੰਘ ਬਹਾਦਰ ਤੇ ਰੱਖੀ ਤੇ ਹੁਣ ਬਾਰਾਂ ਦੀਆਂ ਬਾਰਾਂ ਮਿਸਲਾਂ ਇਹਨਾਂ ਨੇ ਆਪਣਾ ਰੁਖ ਸਰਹੰਦ ਦੇ ਪਾਸੇ ਦਾ ਕੀਤਾ ਤੇ ਸਰਹੰਦ ਨੂੰ ਫਤਿਹ ਕਰਕੇ ਇੱਥੇ ਸਿੱਖ ਰਾਜ ਦਾ ਜਿਹੜਾ ਝੰਡਾ ਇਹ ਝੁਲਾਇਆ ਜਾਵੇਗਾ। ਇਹ ਬਾਰਾਂ ਦੀਆਂ ਬਾਰਾਂ ਮਿਸਲਾਂ ਮੀਰੀ ਪੀਰੀ ਦੇ ਮਾਲਕ ਮਹਾਬਲੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਅਸਥਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਖਲੋ ਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਿਵੇਂ ਸਰਹੰਦ ਨੂੰ ਫਤਿਹ ਕਰਨ ਲਈ ਮੀਰੀ ਪੀਰੀ ਦੇ ਮਾਲਕ ਮਹਾਬਲੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੋਢੀ ਸੁਲਤਾਨ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਦਰ ਤੇ ਕਰਕੇ ਅਰਦਾਸ ਜਿਵੇਂ ਚੜ੍ਹਾਈ ਕਰਨ ਦੀ ਤਿਆਰੀ ਕਰਦੇ ਨੇ, ਉਸ ਵੇਲੇ ਦਾ ਵਰਣਨ ਢਾਡੀ ਜਥਾ ਇਉਂ ਬਿਆਨ ਕਰਦਾ।
ਅੱਗੇ ਤਖਤੇ ਕਾਲ ਦੇ ਦੀਵਾਨ ਸਜਾ ਕੇ।